ਅੱਜ ਆਪਾਂ ਪਿੰਡ Akkanwali ਵਿਖੇ ਤੁਹਾਨੂੰ ਇੱਕ ਬੱਸ ਸਟੈਂਡ ਬਣਦਾ ਸੀ ਤੇ ਸੋਚਿਆ ਵੀ ਆਪਾਂ ਉਹਦੀ ਵੀਡੀਓ ਪਾ ਦਈਏ। ਉਹ ਇੱਕ ਆਪਣੇ ਮੁੰਡੇ ਸੀਗੇ ਪਿੰਡ ਦੇ ਵਿੱਚ, ਮਨਪ੍ਰੀਤ ਸਿੰਘ ਮਨੀਆ, ਤੇ ਇੱਕ ਉਹਦਾ ਦੋਸਤ ਸੀਗਾ ਤੇ ਜੋਤੀ, ਨਾਮ ਆ ਉਹਦਾ ਪੂਰਾ ਮੁਖਪ੍ਰੀਤ ਸਿੰਘ। ਤੇ ਦੋਨਾਂ ਦਾ ਪਿੱਛੇ ਜੇ ਦੁਰਘਟਨਾ ਹੋ ਗਈ ਸੀ ਇੱਕ, ਬਹੁਤ ਮਾੜਾ ਹੋਇਆ ਤੇ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀ ਦੋਨਾਂ ਦੀ। ਤੇ ਉਹਨਾਂ ਦੀ ਯਾਦ ਵਿੱਚ ਆਪਣੇ ਪਿੰਡ ਅੱਡਾ ਬਣਨ ਲੱਗ ਰਿਹਾ ਗਾ ਤੇ ਬੱਸ ਸਟੈਂਡ, ਤੇ ਇੱਕ ਉਹਨਾਂ ਦੀ ਯਾਦ ਦੇ ਵਿੱਚ ਆਪਾਂ ਨੂੰ ਪਿੰਡ ਲਈ ਤੇ ਇੱਕ ਪਾਣੀ ਵਾਲੀ ਟੈਂਕੀ ਦਿੱਤੀ ਗਈ ਆ। ਤੇ ਪਿੰਡ ਦੇ ਵਿੱਚ ਜਿਵੇਂ ਕਿ ਕੋਈ ਪਾਣੀ ਲਈ ਧਰਮ ਸਥਾਨ 'ਤੇ ਜਾਂ ਕਿਸੇ ਦੇ ਕੋਈ ਪ੍ਰੋਗਰਾਮ 'ਤੇ ਉੱਥੇ ਜ਼ਰੂਰਤ ਹੁੰਦੀ ਆ, ਬਾਹਰੋਂ ਪੀਣ ਵਾਲਾ ਪਾਣੀ ਲੈ ਕੇ ਆਉਣਾ। ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਵਿਚਾਰਿਆਂ ਦਾ। ਬਹੁਤ ਮਾੜਾ ਹੋਇਆ। ਖੈਰ, ਇਹ ਅੱਡਾ ਕਿਵੇਂ ਬਣਿਆ? ਉਹਦੀ ਸੋਚ ਸੀਗੀ ਮਨਪ੍ਰੀਤ ਮਣੀਏ ਦੀ ਵੀ ਉਹਨੇ ਸਰਪੰਚੀ ਦੇ ਵਿੱਚ ਉੱਠਣਾ ਸੀਗਾ ਤੇ ਵਿਹੜੇ ਵਾਲਿਆਂ ਨਾਲ ਇੱਧਰੋਂ ਵਾਅਦਾ ਕੀਤਾ ਹੋਇਆ ਸੀ ਵੀ ਮੈਂ ਤੁਹਾਨੂੰ ਇੱਥੇ ਅੱਡਾ ਬਣਾ ਕੇ ਦੇਊਂਗਾ ਇੱਕ ਦਿਨ, ਜਦੋਂ ਮੈਂ ਸਰਪੰਚੀ ਦੇ ਵਿੱਚ ਜਿੱਤ ਗਿਆ, ਮੈਂ ਸਰਪੰਚ ਬਣ ਗਿਆ। ਚਲੋ, ਸਭ ਦੀ ਸੋਚ ਹੁੰਦੀ ਆ ਤੇ ਉਹਨਾਂ ਨੇ ਸਾਰਿਆਂ ਨੇ, ਯਾਰਾਂ ਦੋਸਤਾਂ ਨੇ, ਉਹਨਾਂ ਦੇ ਪਰਿਵਾਰ ਨੇ, ਸਾਰੇ ਪਿੰਡ ਨੇ ਰਲ ਮਿਲ ਕੇ ਉਹਦੀ ਸੋਚ ਨੂੰ ਪੂਰਾ ਕੀਤਾ। ਜਿਵੇਂ ਕਿ ਆਪਣੇ ਇੱਥੇ ਬੱਸ ਸਟੈਂਡ ਦੀ ਬਹੁਤ ਵੱਡੀ ਕਮੀ ਸੀ, ਬੱਸ ਸਟੈਂਡ ਨਹੀਂ ਸੀਗਾ। ਛੋਟੇ ਛੋਟੇ ਸਕੂਲ ਵਾਲੇ ਬੱਚੇ ਸੀ, ਜਿਵੇਂ ਇੱਥੇ ਪੜ੍ਹਨ ਆਉਂਦੇ ਸੀ ਬਾਹਰਲੇ ਲਾਗੇ ਪਿੰਡਾਂ ਤੋਂ, ਉਹਨਾਂ ਨੂੰ ਬੜੀ ਦਿੱਕਤ ਆਉਂਦੀ ਸੀ। ਤੇ ਉਹਨਾਂ ਦੀ ਯਾਦ ਦੇ ਵਿੱਚ ਜਿਵੇਂ ਆਪਣਾ ਬਾਈ ਮਨਪ੍ਰੀਤ ਤੇ ਜੋਤੀ, ਇਹਨਾਂ ਦੀ ਦੋਨਾਂ ਦੀ ਯਾਦ ਦੇ ਵਿੱਚ ਇੱਥੇ ਅੱਡਾ ਬੱਸ ਸਟੈਂਡ ਬਣਾਇਆ ਗਿਆ। ਤੇ ਦੋਨਾਂ ਦੀਆਂ ਇੱਥੇ ਫੋਟੋਆਂ ਲੱਗਣਗੀਆਂ, ਇੱਕ ਸਾਈਡ ਮਨਪ੍ਰੀਤ, ਇੱਕ ਪਾਸੇ ਜੋਤੀ ਦੀ। ਤੇ ਸਾਰਿਆਂ ਨੇ ਕਿਉਂਕਿ ਰਲ ਮਿਲ ਕੇ ਜਿਵੇਂ ਕਿ ਸਹਿਯੋਗ ਦਿੱਤਾ ਸਾਰਿਆਂ ਨੇ ਇਸ ਬੱਸ ਸਟੈਂਡ ਨੂੰ ਪੂਰਾ ਕਰਨ ਦੇ ਲਈ। ਜਿਵੇਂ ਹੁਣ ਤੁਹਾਡੇ ਸਾਹਮਣੇ ਆ, ਇਹਦਾ ਕੰਮ ਚੱਲੀ ਜਾ ਰਿਹਾ। ਤੇ ਇਸ ਅੱਡੇ ਦੀ ਜਿਹੜੇ ਮਿਸਤਰੀ ਨੇ ਚਿਣਾਈ ਕਰੀ ਆ ਤੇ ਤੁਹਾਨੂੰ ਉਹ ਦਿਖਾਉਂਦੇ ਆ, ਇੱਟ ਵੀ ਇਹਦੀ ਬਹੁਤ ਮਹਿੰਗੀ ਆਈ ਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸ ਬੱਸ ਸਟੈਂਡ ਦਾ ਆਪਾਂ ਨੇ ਸਾਰਿਆਂ ਨੇ, ਪਿੰਡ ਵਾਲਿਆਂ ਨੇ ਰਲ ਮਿਲ ਕੇ ਸਾਰਿਆਂ ਨੇ ਸਹਿਯੋਗ ਦੇਣਾ ਤੇ ਆਪਾਂ ਇਸ ਦਾ ਪੂਰਾ ਖਿਆਲ ਰੱਖਣਾ। ਐ ਨਹੀਂ ਹੈਗਾ ਵੀ ਬਣ ਗਿਆ ਬੱਸ ਸਟੈਂਡ ਤੇ ਆਪਾਂ ਧਿਆਨ ਨਹੀਂ ਰੱਖਣਾ ਉਦੋਂ ਬਾਅਦ। ਤੇ ਸਾਰਿਆਂ ਦਾ ਫਰਜ਼ ਬਣਦਾ ਇਕੱਲੇ ਇਕੱਲੇ ਪਿੰਡ ਦੇ ਬੱਚੇ ਦਾ ਤੇ ਵੀ ਆਪਾਂ ਇਸ ਬੱਸ ਸਟੈਂਡ ਦਾ ਧਿਆਨ ਰੱਖੀਏ, ਕਿਉਂਕਿ ਜੇ ਸਾਫ਼ ਸੁਥਰਾ ਰੱਖਾਂਗੇ ਤਾਂ ਹੀ ਅੱਗੇ ਤੱਕ ਸਮਾਂ ਲੰਬੇ ਸਮੇਂ ਤੱਕ ਵਧੀਆ ਸਾਫ਼ ਸੁਥਰਾ ਰਹੂਗਾ। ਕੋਈ ਭੈਣ ਭਾਈ ਪਿੰਡਾਂ ਦੇ ਵਿੱਚੋਂ ਆਊਗਾ, ਕੋਈ ਖੜੂਗਾ ਅੱਡੇ 'ਤੇ, ਵੀ ਸੋਚੂਗਾ ਵੀ ਯਾਰ ਬਹੁਤ ਵਧੀਆ ਅੱਡਾ ਬਣਿਆ ਹੋਇਆ। ਤੇ ਉਹਨਾਂ ਬਾਈਆਂ ਦੀ ਯਾਦ ਦੇ ਵਿੱਚ, ਕਿਉਂਕਿ ਲੰਬੇ ਸਮੇਂ ਤੱਕ ਉਹਨਾਂ ਨੂੰ ਵੀ ਸਾਰੇ ਯਾਦ ਕਰਕੇ ਰੱਖਣਗੇ, ਕਿਉਂਕਿ ਵੀ ਹਾਂ ਕਿਸੇ ਦੇ ਨਾਮ 'ਤੇ ਜਿਹਦੀ ਸੋਚ ਸੀ, ਉਹਦੀ ਸੋਚ ਦੇ ਉੱਤੇ ਇੱਕ ਪਿੰਡ ਨੇ ਰਲ ਮਿਲ ਕੇ ਬੱਸ ਸਟੈਂਡ ਬਣਾਇਆ। ਤੇ ਆਜੋ ਤੁਹਾਨੂੰ ਮਿਸਤਰੀ ਨਾਲ ਗੱਲਬਾਤ ਕਰਦੇ ਹਾਂ ਉਹਦੇ ਨਾਲ, ਦੱਸਦੇ ਹਾਂ ਉਹਦੇ ਬਾਰੇ ਵੀ। ਆਪਾਂ ਇਸ ਦੇ ਉੱਪਰ ਮੋਬਾਇਲ 'ਤੇ ਸਕਰੀਨ 'ਤੇ ਨੰਬਰ ਪਾਵਾਂਗੇ ਅਤੇ ਜੇ ਕਿਸੇ ਨੇ ਚਿਣਾਈ ਦਾ ਕੰਮ ਕਰਾਉਣਾ ਹੋਵੇ, ਜਿਵੇਂ ਇਸ ਚਿਣਾਈ ਦਾ ਕੰਮ ਹਰ ਇੱਕ ਬੰਦਾ ਨਹੀਂ ਕਰ ਸਕਦਾ, ਕੋਈ ਕੋਈ ਟਾਵਾਂ ਹੀ ਮਿਸਤਰੀ ਕਰਦਾ। ਅਤੇ ਜਿਵੇਂ ਕਿ ਤੁਹਾਨੂੰ ਦਿਖਾਉਂਦੇ ਹਾਂ ਉੱਪਰ ਅੱਜ ਜਿਵੇਂ ਬਣਾ ਰਹੇ ਨੇ ਆਪਣਾ ਪਾਣੀ ਵਾਲੀ ਟੈਂਕੀ ਲਈ। ਅਤੇ ਇੱਧਰੋਂ ਬਾਈ ਦਿਖਾਈ ਇੱਧਰ ਕੈਮਰਾ ਮਾਰ ਕੇ, ਜਿਵੇਂ ਇਹ ਮੁੰਡੇ ਨਾਲ ਹੁੰਦੇ ਆ ਅਤੇ ਇਹਨਾਂ ਦੇ ਬਹੁਤ ਬਹੁਤ ਸ਼ਾਬਾਸ਼ ਏ, ਧੰਨਵਾਦ। ਅਤੇ ਜਿੱਦੇ ਦਾ ਆਪਣਾ ਬੱਸ ਸਟੈਂਡ ਬਣਨ ਲੱਗਿਆ, ਉੱਦੇ ਦੇ ਇਹ ਮੁੰਡੇ ਇੱਥੇ ਹੀ ਨਾਲ ਕੰਮ ਕਰ ਰਹੇ ਨੇ। ਅਤੇ ਹਾਂਜੀ ਮਿਸਤਰੀ ਜੀ, ਆਪਾਂ ਮਿਸਤਰੀ ਨਾਲ ਗੱਲ ਕਰਾਉਣੇ ਆ ਅਤੇ ਆਪਾਂ ਬਾਈ ਦਾ ਮਿਸਤਰੀ ਦਾ ਐਡਰੈਸ ਵੀ ਦੇ ਦਾਂਗੇ ਅਤੇ ਨਾਮ ਪੁੱਛਦੇ ਹਾਂ ਬਾਈ ਦਾ ਕੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਤੁਹਾਡਾ ਨਾਮ ਦੱਸ ਦਿਓ ਜੀ, ਸਾਰੀ ਡਿਟੇਲ।
ਪ੍ਰੇਮ ਸਿੰਘ ਜੀ।
ਹਾਂਜੀ, ਪ੍ਰੇਮ ਸਿੰਘ। ਅਤੇ ਪਿੰਡ ਆਪਣਾ ਕਿਹੜਾ ਜੀ?
ਬਹਾਦਰਪੁਰ ਜੀ।
ਬਹਾਦਰਪੁਰ ਪਿੰਡ ਆ ਜੀ। ਅਤੇ ਜੇ ਕਿਸੇ ਨੇ ਇਹ ਜਿਵੇਂ ਆਪਣੇ ਬੱਸ ਸਟੈਂਡ 'ਤੇ ਇੱਥੇ ਇੱਟ ਲੱਗੀ ਆ, ਇਸ ਇੱਟ ਦੀ ਚਿਣਾਈ ਕਰਾਉਣੀ ਹੋਵੇ ਜਾਂ ਮਕਾਨ ਬਣਾਉਣਾ ਹੋਵੇ ਜਾਂ ਆਪਣਾ ਕਿਤੇ ਵੀ ਬੱਸ ਸਟੈਂਡ ਜਾਂ ਕੁਛ ਵੀ ਬਣਵਾਉਣਾ, ਇਹ ਮਿਸਤਰੀ ਨਾਲ ਸੰਪਰਕ ਕਰ ਸਕਦੇ ਆ। ਆਪਾਂ ਅੱਜ ਸਪੈਸ਼ਲ ਵੀਡੀਓ ਬਣਾਈ ਕਿਉਂਕਿ ਬਹੁਤ ਵਧੀਆ ਚਿਣਾਈ ਕੀਤੀ ਆ, ਬਹੁਤ ਸੋਹਣੇ ਢੰਗ ਨਾਲ ਕੰਮ ਕਰ ਰਿਹਾ, ਕਿਉਂਕਿ ਵਧੀਆ ਠੰਡੇ ਮਤੇ ਨਾਲ ਕੰਮ ਕਰ ਰਹੇ ਨੇ। ਅਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਜਿਵੇਂ ਕਿ ਰੁਜ਼ਗਾਰ ਵੀ ਚੱਲਦਾ ਅਤੇ ਆਪਣੇ ਜਿਵੇਂ ਇੱਕ ਸੋਚ ਸੀਗੀ ਫਿਰ ਵੀ ਬਣਨਾ ਸੀ ਇਹ ਬੱਸ ਸਟੈਂਡ, ਕਿਉਂਕਿ ਉਸ ਬਾਈ ਨੇ ਮਥਿਆ ਹੋਇਆ ਸੀ, ਇੱਕ ਮਨ ਦੇ ਵਿੱਚ ਸੋਚਿਆ ਹੋਇਆ ਸੀ ਵੀ ਮੈਂ ਬੱਸ ਸਟੈਂਡ ਬਣਾਉਣਾ, ਕਿਉਂਕਿ ਹੁਣ ਉਹਨਾਂ ਦੀ ਦੁਰਘਟਨਾ ਦੇ ਵਿੱਚ ਐਕਸੀਡੈਂਟ ਹੋਣ ਕਰਕੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀਗਾ, ਤਾਂ ਉਦੋਂ ਦੋਨਾਂ ਬਾਈਆਂ ਦੀ ਐਕਸੀਡੈਂਟ ਦੇ ਵਿੱਚ ਦੋਨਾਂ ਦੀ ਇਕੱਠਿਆਂ ਦੀ ਮੌਤ ਹੋ ਗਈ ਸੀ। ਅਤੇ ਉਸ ਤੋਂ ਬਾਅਦ ਹੁਣ ਸਾਰੇ ਪਿੰਡ ਨੇ ਰਲ ਮਿਲ ਕੇ ਅਤੇ ਇੱਕ ਆਪਣੀ ਪਾਣੀ ਵਾਲੀ ਟੈਂਕੀ ਤੁਹਾਨੂੰ ਦਿਖਾਈ ਆ, ਇੱਕ ਇਹ ਬੱਸ ਸਟੈਂਡ ਉਹਨਾਂ ਨੇ ਮਥਿਆ ਹੋਇਆ ਸੀਗਾ ਵੀ ਬਣਾ ਕੇ ਦੇਣਾ, ਅਤੇ ਅੱਜ ਇੱਕ ਬੱਸ ਸਟੈਂਡ ਬਣਾਇਆ।
ਜਿਹੜੀ ਜਗ੍ਹਾ ਫਰੀ ਦਿੱਤੀ ਉਹ ਵੀ ਬੰਦਾ।
ਅਤੇ ਇੱਕ ਹੋਰ ਗੱਲ ਸਪੈਸ਼ਲੀ ਬਾਈ ਨੇ ਦੱਸਿਆ ਕਿ ਜਿਹੜੇ ਜਗ੍ਹਾ ਦੇ ਵਿੱਚ ਬੱਸ ਸਟੈਂਡ ਬਣ ਰਿਹਾ, ਇਹ ਬਾਈ ਉਸ ਦਾ ਬਹੁਤ ਮਿੱਤਰ ਦੋਸਤ ਸੀਗਾ, ਬਹੁਤ ਕਰੀਬੀ ਸੀਗਾ। ਇਸ ਨੇ ਇੱਥੇ ਅੱਡੇ ਲਈ ਜਗ੍ਹਾ ਹੈ ਨਹੀਂ ਸੀ, ਇਸ ਨੇ ਬਾਈ ਨੇ ਉਸ ਦੀ ਯਾਦ ਦੇ ਵਿੱਚ ਇੱਕ ਫਰੀ ਜਗ੍ਹਾ ਦਿੱਤੀ ਗਈ ਆਪਣੇ ਜਗ੍ਹਾ ਦੇ ਵਿੱਚੋਂ। ਬਾਈ ਉਹ ਵੀ ਇੱਕ ਗਰੀਬ ਘਰ ਚੋਂ ਆ ਮੁੰਡਾ, ਜਿਹੜੇ ਨੇ ਫਰੀ ਜਗ੍ਹਾ ਦਿੱਤੀ ਆ, ਕਿਉਂਕਿ ਐਸੀ ਘਰਾਂ ਦੇ ਆ ਜਾਂਦੇ ਨੇ ਇੱਥੇ ਸਾਰੇ ਘਰ, ਤੁਹਾਨੂੰ ਪਤਾ ਹੀ ਆ। ਇੱਧਰੋਂ ਘਰ ਵੀ ਦਿਖਾ ਦਿੰਦੇ ਆ ਬਾਈ, ਆਹ ਘਰ ਦਿਖਾ ਦੀ, ਕਿਉਂਕਿ ਗਰੀਬ ਲੋਕ ਨੇ ਜਿਹੜੇ ਸਾਰੇ ਵਧੀਆ ਸਹਿਯੋਗ ਦਿੰਦੇ ਆ ਸਾਰੇ, ਕਿਉਂਕਿ ਕਾਰਨ ਅਤੇ ਇਹਦੇ ਵਿੱਚ ਦੁੱਖ ਦੇ ਵਿੱਚ ਹਰ ਇੱਕ ਬੰਦਾ ਖੜ੍ਹਦਾ, ਉਹਨਾਂ ਦੇ ਵੀ ਸ਼ਾਬਾਸ਼ ਏ, ਬਹੁਤ ਵਧੀਆ ਚੰਗੀ ਗੱਲ ਆ, ਸੋਚ ਵਧੀਆ ਬੰਦੇ ਦੀ, ਕਿਉਂਕਿ ਉਹਨੇ ਜਗ੍ਹਾ ਦਿੱਤੀ। ਨਹੀਂ ਅੱਜ ਕੱਲ੍ਹ ਕੋਈ ਆਪਦੀ ਜਗ੍ਹਾ ਨਹੀਂ ਦਿੰਦਾ, ਮੁੱਲ ਵੀ ਨਹੀਂ ਦਿੰਦਾ ਬੱਸ ਸਟੈਂਡ ਦੀ ਜਗ੍ਹਾ ਜਿੱਥੇ ਬਣਾਈ ਆ, ਕਿਉਂਕਿ ਮੇਨ ਜਗ੍ਹਾ ਦੇ ਵਿੱਚ ਕੋਈ ਨਹੀਂ ਦਿੰਦਾ ਹੈਗਾ ਜਗ੍ਹਾ, ਜੇ ਆਪਾਂ ਮੁੱਲ ਵੀ ਖਰੀਦੀਏ ਮੁੱਲ ਵੀ ਨਹੀਂ ਦਿੰਦਾ। ਅਤੇ ਉਹਦਾ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਬਾਈ ਨੇ ਬਹੁਤ ਸੋਹਣੀ ਗੱਲ ਆ, ਆਪਾਂ ਨੂੰ ਫਰੀ ਜਗ੍ਹਾ ਦਿੱਤੀ ਅਤੇ ਵਧੀਆ ਅੱਡਾ ਬਣਿਆ, ਬੱਸ ਸਟੈਂਡ ਬਣਿਆ, ਜਗ੍ਹਾ ਦੇ ਵਿੱਚ ਉੱਚਾ ਬੱਸ ਸਟੈਂਡ ਬਣਿਆ। ਸਾਰੇ ਜਣਿਆਂ ਦਾ ਧੰਨਵਾਦ, ਸਾਰੇ ਜਣਿਆਂ ਨੇ ਖਿਆਲ ਰੱਖਣਾ ਇਸ ਅੱਡੇ ਦਾ। ਅਤੇ ਯਾਨੀ ਕਿ ਆਪਾਂ ਉਹ ਬਾਈਆਂ ਦੀ ਤਸਵੀਰ ਵੀ ਪਾਵਾਂਗੇ ਵੀਡੀਓ ਦੇ ਵਿੱਚ ਅਤੇ ਬਾਈ ਦਾ ਆਪਾਂ ਨੰਬਰ ਪਾਵਾਂਗੇ ਮਿਸਤਰੀ ਦਾ, ਜੇ ਕਿਸੇ ਨੇ ਚਿਣਾਈ ਕਰਾਉਣੀ ਹੋਵੇ ਤਾਂ ਇਸ ਨਾਲ ਸੰਪਰਕ ਕਰ ਸਕਦਾ। ਅਤੇ ਵੀਡੀਓ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ। Thank you.